ਇਹ ਕਹਾਣੀ ਸਿਖਾਉਂਦੀ ਹੈ ਕਿ ਮਿਹਨਤ ਕਦੇ ਵੀ ਖਾਲੀ ਨਹੀਂ ਜਾਂਦੀ। ਇੱਕ ਚਮਤਕਾਰੀ ਪੰਛੀ ਨੇ ਮਿਹਨਤੀ ਪਰਿਵਾਰ ਨੂੰ ਦਿੱਤੀ ਹੀਰੇ, ਸੋਨੇ, ਚਾਂਦੀ ਦੀ ਦਾਤ। ਸੁਣੋ ਇਹ ਸਾਰੀ ਕਹਾਣੀ। ਇੱਕ ਪਿੰਡ ਦੇ ਕਿਨਾਰੇ ਇੱਕ ਘਰ ਸੀ, ਆਮ ਘਰ, ਪਰ ਉਸ ਘਰ ਵਿੱਚ ਰਹਿੰਦੇ ਮੈਂਬਰ ਬਹੁਤ ਹੀ ਮਿਹਨਤੀ, ਹੱਦੋਂ ਵੱਧ ਮਿਹਨਤ ਕਰਨ ਵਾਲੇ ਸਨ। ਮਾਤਾ ਪਿਤਾ, ਬੱਚੇ, ਦਾਦਾ ਦਾਦੀ, ਸਾਰੇ ਮੈਂਬਰ ਆਪੋ ਆਪਣੇ ਕੰਮਾਂ ਵਿੱਚ ਰੁੱਝੇ ਹੋਏ ਸਨ। ਇੱਕ ਦਿਨ ਸਵੇਰੇ ਇੱਕ ਪੰਛੀ ਆ ਕੇ ਘਰ ਦੇ ਪਿੱਛੇ ਵਾਲੇ ਦਰੱਖਤ ਦੀ ਟਾਹਣੀ ਉੱਤੇ ਆ ਬੈਠਿਆ। ਪੰਛੀ ਨਜ਼ਰਾਂ ਘੁਮਾ ਕੇ ਦੇਖਣ ਲੱਗਾ ਕਿ ਸਾਰੇ ਮੈਂਬਰ ਆਪਣੇ ਆਪਣੇ ਕੰਮਾਂ ਵਿੱਚ ਰੁੱਝੇ ਹੋਏ ਹਨ। ਪਿਤਾ ਹਲ ਚਲਾ ਰਹੇ ਸੀ, ਮਾਂ ਰੋਟੀਆਂ ਬਣਾ ਰਹੀ ਸੀ, ਪੁੱਤ ਪੜ੍ਹਾਈ ਕਰ ਰਿਹਾ ਸੀ ਤੇ ਧੀ ਡੰਗਰਾਂ ਨੂੰ ਪੱਠੇ ਪਾ ਰਹੀ ਸੀ। ਪੰਛੀ ਦੇ ਮਨ ਵਿੱਚ ਇੱਕ ਗਹਿਰੀ ਲਹਿਰ ਚੱਲ ਪਈ ਕਿ ਇਹ ਲੋਕ ਮਿਹਨਤ ਕਰ ਰਹੇ ਨੇ, ਰੱਬ ਦੀ ਰਜ਼ਾ ਵਿੱਚ ਰਹਿ ਕੇ ਆਪਣਾ ਕਰਤੱਵ ਨਿਭਾ ਰਹੇ ਨੇ। ਫਿਰ ਪੰਛੀ ਰਾਤ ਨੂੰ ਗਾਇਬ ਹੋ ਗਿਆ। ਪਰ ਸਵੇਰੇ ਜਦੋਂ ਪਰਿਵਾਰ ਨੇ ਅੱਖਾਂ ਖੋਲ੍ਹੀਆਂ ਤਾਂ ਸਾਰੇ ਹੈਰਾਨ ਰਹਿ ਗਏ। ਘਰ ਦੇ ਵਿਹੜੇ ਵਿੱਚ ਇੱਕ ਸੋਨੇ ਦੀ ਥਾਲੀ ਪਈ ਸੀ, ਜਿਸ ਵਿੱਚ ਕਿ ਹੀਰੇ, ਸੋਨਾ, ਚਾਂਦੀ ਪਏ ਸੀ। ਸੋਨੇ ਦੀ ਥਾਲੀ ਵਿੱਚ ਇੱਕ ਚਿੱਠੀ ਵੀ ਪਈ ਸੀ, ਜਿਸ ਵਿੱਚ ਕਿ ਲਿਖਿਆ ਸੀ ਕਿ ਮਿਹਨਤ ਕਦੇ ਵੀ ਖਾਲੀ ਨਹੀਂ ਜਾਂਦੀ। ਜਿਹੜਾ ਰੱਬ ਦੀ ਰਜ਼ਾ ਵਿੱਚ ਰਹਿ ਕੇ ਮਿਹਨਤ ਕਰਦਾ ਹੈ, ਪਰਮਾਤਮਾ ਉਸ ਨੂੰ ਫਲ ਜ਼ਰੂਰ ਦਿੰਦਾ ਹੈ, ਅੱਜ ਨਹੀਂ ਤਾਂ ਕੱਲ੍ਹ ਜ਼ਰੂਰ ਮਿਲਦਾ ਹੈ। ਫਿਰ ਉਹ ਪੰਛੀ ਕਦੇ ਮੁੜ ਕੇ ਨਹੀਂ ਆਇਆ, ਪਰ ਪਰਿਵਾਰ ਨੂੰ ਸਮਝ ਆ ਗਈ ਸੀ ਕਿ ਮਿਹਨਤ ਹੀ ਰੱਬ ਦਾ ਸੱਚਾ ਜਾਪ ਹੈ। ਸੋ ਕਿਰਤ ਕਰੋ, ਵੰਡ ਛਕੋ ਤੇ ਕਿਸੇ ਦਾ ਹੱਕ ਨਾ ਖਾਓ। ਸੋ ਇਹ ਛੋਟੀ ਜਿਹੀ ਕਹਾਣੀ ਜੇਕਰ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਜ਼ਰੂਰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਮੇਰੇ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸੋ ਧੰਨਵਾਦ।